ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਕੁਝ ਪ੍ਰਸ਼ਨ ਉੱਤਰ ਸਾਂਝੇ ਕਰਾਂਗੇ, ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਹਿਲਾ ਪ੍ਰਸ਼ਨ ਹੈ ਆਪਣੇ ਕੋਲੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਅੰਮ੍ਰਿਤ ਪੁੱਤਰ ਦੱਸੋ।
1621 ਈਸਵੀ ਨੂੰ।
ਸ਼ਾਬਾਸ਼, 1621 ਈਸਵੀ ਵਿੱਚ। ਆਪਣੇ ਕੋਲੇ ਦੂਜਾ ਪ੍ਰਸ਼ਨ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਚਪਨ ਦਾ ਨਾਮ ਕੀ ਸੀ? ਨਵਜੋਤ ਪੁੱਤਰ।
ਤਿਆਗਮੱਲ।
ਸ਼ਾਬਾਸ਼, ਤਿਆਗਮੱਲ। ਤੀਜਾ ਪ੍ਰਸ਼ਨ ਹੈ ਆਪਣੇ ਕੋਲੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਕੌਣ ਸਨ? ਸੁਖਪ੍ਰੀਤ ਪੁੱਤਰ ਬੋਲੋ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਹਾਂਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਬੈਠ ਜਾਓ ਪੁੱਤਰ। ਹਾਂਜੀ, ਆਪਣੇ ਕੋਲ ਅੱਗੇ ਪ੍ਰਸ਼ਨ ਹੈ, ਕਿਹੜੇ ਵਿਅਕਤੀ ਨੇ ਗੁਰੂ ਲਾਧੋ ਰੇ ਕਹਿ ਕੇ ਗੁਰੂ ਜੀ ਨੂੰ ਪ੍ਰਗਟ ਕੀਤਾ? ਹਾਂਜੀ ਬਬਨ ਪੁੱਤਰ ਬੋਲੋ ਜੀ।
ਮੱਖਣ ਸ਼ਾਹ ਲੁਬਾਣਾ।
ਸ਼ਾਬਾਸ਼, ਮੱਖਣ ਸ਼ਾਹ ਲੁਬਾਣਾ ਜੀ। ਇਸ ਤੋਂ ਅੱਗੇ ਆਪਣੇ ਕੋਲੇ ਪ੍ਰਸ਼ਨ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਲਈ ਕਿਹੜੇ ਸ਼ਹਿਰ ਲਿਜਾਇਆ ਗਿਆ? ਹਾਂਜੀ ਪੁੱਤਰ, ਖੜੇ ਹੋ ਕੇ ਦੱਸੋ।
ਦਿੱਲੀ।
ਦਿੱਲੀ, ਸ਼ਾਬਾਸ਼। ਕਿੱਥੇ ਸ਼ਹੀਦੀ ਲਈ ਲੈ ਕੇ ਗਏ ਸੀ? ਦਿੱਲੀ, ਸ਼ਾਬਾਸ਼।